ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 4-5 ਦਿਨਾਂ ਦੇ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ 25 ਜੂਨ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਜੀ ਤੇ ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਕੀ ਕਹਿੰਦੀ ਹੈ, ਇਹ ਵੀ ਤੁਹਾਡੇ ਨਾਲ ਅੰਕੜੇ ਜਿਹੜੇ ਆ ਸਾਂਝੇ ਕਰਾਂਗੇ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਜੀ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਪੰਜਾਬ ਦੇ ਇਸ ਵੇਲੇ ਲਗਭਗ 7:30 ਦਾ ਟਾਈਮ ਹੋ ਚੱਲਿਆ। ਅੱਜ ਤੜਕੇ ਸਵੇਰੇ ਪੰਜਾਬ ਦੇ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਝੱਟ ਜਿਹੜੀ ਆ ਮੀਂਹਾਂ ਦੀ ਲੱਗ ਗਈ ਆ, ਜਿਨ੍ਹਾਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਰਜ ਹੋਏ ਨੇ ਤੜਕੇ ਸਵੇਰੇ। ਸੋ ਮੌਨਸੂਨ ਦੀ ਜਿਹੜੀਆਂ ਸਰਗਰਮੀਆਂ ਨੇ ਵੇਖਣ ਨੂੰ ਮਿਲ ਰਹੀਆਂ ਨੇ, ਮੌਨਸੂਨ ਐਕਟੀਵਿਟੀਜ਼ ਵੇਖਣ ਨੂੰ ਮਿਲ ਰਹੀਆਂ ਨੇ। ਆਉਂਦੇ 3-4 ਦਿਨਾਂ ਦੇ ਵਿੱਚ ਪੰਜਾਬ ਦੇ ਹੋਰ ਖੇਤਰਾਂ ਦੇ ਵਿੱਚ ਮੌਨਸੂਨ ਜਿਹੜਾ ਆ ਅੱਗੇ ਵਧੇਗਾ। ਅੱਗੇ ਵਧਦਾ ਹੋਇਆ ਮੌਨਸੂਨ ਹੋਰਨਾਂ ਖੇਤਰਾਂ ਨੂੰ ਵੀ ਕਵਰ ਕਰੇਗਾ। ਸੋ ਆਉਂਦੇ ਦਿਨਾਂ ਦੇ ਵਿੱਚ ਇੱਕ ਤਾਂ ਟੈਂਪਰੇਚਰ ਤੋਂ ਵਧੀਆ ਰਾਹਤ ਮਿਲ ਗਈ ਹੈ, ਜਿੱਥੇ ਗਰਮੀ ਜਾ ਰਹੀ ਸੀ ਤਾਂ ਨੂੰ, ਟੈਂਪਰੇਚਰ ਤਾਂਹ ਨੂੰ ਚੜ੍ਹ ਰਹੇ ਸੀ, 45 47 'ਤੇ ਜਾ ਪਹੁੰਚੇ ਸੀ, ਹੀਟ ਵੇਵ ਚੱਲ ਰਹੀ ਸੀ, ਉਸ ਤੋਂ ਕਿਤੇ ਰਾਹਤ ਹੈ ਜਿਹੜੀ ਪੰਜਾਬ ਵਾਸੀਆਂ ਨੂੰ ਮਿਲ ਚੁੱਕੀ ਹੈ ਅਤੇ ਟੈਂਪਰੇਚਰ ਹੇਠਾਂ ਆ ਚੁੱਕੇ ਨੇ। ਭਾਵੇਂ ਉਹ ਰਾਤਾਂ ਦੇ ਨੇ, ਦਿਨਾਂ ਦੇ ਟੈਂਪਰੇਚਰ ਜਿਹੜੇ ਆ ਉਹ 10 ਕੁ ਡਿਗਰੀ ਹੇਠਾਂ ਚੱਲ ਰਹੇ ਨੇ। ਬੀਤੇ 10 ਕੁ ਦਿਨਾਂ ਤੋਂ ਜਿਹੜਾ ਫਰਕ ਆਪਾਂ ਦੇਖੀਏ ਤਾਂ 10-12 ਟੈਂਪਰੇਚਰ ਡਿਗਰੀ ਦੇ ਹਿਸਾਬ ਨਾਲ ਹੇਠਾਂ ਚੱਲਦੇ ਪਏ ਨੇ। ਮੌਨਸੂਨ ਦੀਆਂ ਸਰਗਰਮੀਆਂ ਵਧਣਗੀਆਂ ਜੀ, ਜਿਵੇਂ ਕਿ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਹੋਰ ਖੇਤਰਾਂ ਨੂੰ ਵੀ ਕਵਰ ਕਰੇਗਾ, ਜਿੱਥੇ ਪੰਜਾਬ ਦੇ ਵਿੱਚ ਮੀਂਹ ਨਹੀਂ ਦਰਜ ਹੋ ਰਹੇ, ਜਿਹਨਾਂ ਜ਼ਿਲ੍ਹਿਆਂ ਦੇ ਵਿੱਚ ਖਾਸ ਕਰ ਦੱਖਣ ਪੱਛਮੀ ਮਾਲਵਾ, ਜਿਹੜੇ ਕਿ ਮੀਂਹਾਂ ਨੂੰ ਉਡੀਕ ਰਹੇ ਨੇ। ਸੋ ਇਹਨਾਂ ਖੇਤਰਾਂ ਦੇ ਵਿੱਚ ਮੌਨਸੂਨ ਦੀਆਂ ਸਰਗਰਮੀਆਂ ਵਧਣਗੀਆਂ ਅਤੇ ਆਉਂਦੇ ਜਿਹੜੇ 3-4 ਦਿਨ ਨੇ, ਪੰਜਾਬ ਦੇ ਲਗਭਗ ਸਾਰੇ ਖੇਤਰ ਆ ਜਿਹੜੇ ਮੀਂਹ ਨਾਲ ਕਵਰ ਹੋ ਸਕਦੇ ਨੇ। ਕਿਤੇ ਹਲਕਾ, ਕਿਤੇ ਦਰਮਿਆਨਾ, ਕਿਤੇ ਤੇਜ਼ ਛਰਾਟਾ ਹੋ ਸਕਦਾ, ਕਿਤੇ ਤੇਜ਼ ਠੰਡੀ ਹਨੇਰੀ ਦੇ ਨਾਲ ਕਿਤੇ ਕਿਤੇ ਗੜੇਮਾਰ ਵੀ ਇਹ ਸਿਸਟਮ ਜਿਹੜਾ ਆ ਮੌਨਸੂਨ ਕਰਾ ਦੇਵੇ। ਜੇਕਰ ਆਉਂਦੀ ਦਿਨਾਂ ਦੀ ਆਪਾਂ ਰਿਪੋਰਟ ਦੇਖਦੇ ਹਾਂ, ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਜੀ ਮੌਸਮ ਵਿਭਾਗ ਵੱਲੋਂ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। heavy rain ਦੇ ਅਲਰਟ ਹੈ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਲਗਾਤਾਰ ਤਾਬੜਤੋੜ ਜਿਹੜੇ ਆ ਮੀਂਹ ਦਰਜ ਹੋਣੇ ਆ। heavy rain ਯਾਨੀ ਕਿ ਭਾਰੀ ਮੀਂਹ ਜ਼ਿਆਦਾਤਰ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੇ ਨੇ। 20 ਤਰੀਕ ਦੀ ਗੱਲ ਕਰੀਏ, 21 ਦੀ ਗੱਲ ਕਰੀਏ, 22, 23, 24, 25, 26, ਯਾਨੀ ਕਿ ਅੱਜ ਆਉਂਦੇ ਜਿਹੜੇ 5-6 ਦਿਨ ਨੇ, ਇਹ ਹੁਣ ਯੈਲੋ ਅਲਰਟ 'ਤੇ ਨੇ, ਕਿਉਂਕਿ ਮੌਨਸੂਨ ਪਹੁੰਚ ਚੁੱਕਿਆ ਜੀ ਅਤੇ ਕਦੇ ਕਿਸ ਖੇਤਰ ਵੱਲ, ਕਦੇ ਕਿਸ ਖੇਤਰ ਵੱਲ ਮੌਨਸੂਨ ਦੀਆਂ ਸਰਗਰਮੀਆਂ ਵੇਖਣ ਨੂੰ ਮਿਲਣਗੀਆਂ ਅਤੇ ਆਉਂਦੇ ਦਿਨਾਂ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਭਾਰੀ ਮੀਂਹ ਦਰਜ ਹੋਣਗੇ। ਭਾਰੀ ਮੀਂਹਾਂ ਦੇ ਗਰਜ ਲਿਸ਼ਕ ਦੇ ਨਾਲ ਮੀਂਹ, thunderstorm ਲਾਈਟਨਿੰਗ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ, ਭਾਰੀ ਮੀਂਹ ਜਿਹੜੇ ਆ ਦਰਜ ਹੋਣਗੇ ਆਉਂਦੇ ਦਿਨਾਂ ਦੇ ਵਿੱਚ। ਅੱਜ ਵੀ ਪੰਜਾਬ ਦੇ ਕੁਛ ਕੁ ਥਾਵਾਂ 'ਤੇ ਮੀਂਹ ਦੀ ਉਮੀਦ ਹੈ ਅਤੇ ਕਿਹੜੇ ਖੇਤਰ ਹੋਣਗੇ, ਇਹ ਤੁਹਾਨੂੰ ਆਉਂਦੇ ਜੋ ਘੰਟਿਆਂ ਦੇ ਵਿੱਚ ਅਪਡੇਟ ਦੇ ਦਿੱਤੀ ਜਾਵੇਗੀ ਜਦੋਂ ਬੱਦਲ ਬਣੇਗਾ। ਅਤੇ ਬਾਕੀ ਅੱਜ ਤੋਂ ਲੈ ਕੇ ਅਗਲੇ 4-5 ਦਿਨ ਯੈਲੋ ਅਲਰਟ 'ਤੇ ਨੇ ਜੀ। ਭਾਰੀ ਮੀਂਹ ਪੰਜਾਬ ਦੇ ਵਿੱਚ ਦਸਤਕ ਦੇ ਚੁੱਕੇ ਨੇ ਅਤੇ ਆਉਂਦੇ ਦਿਨਾਂ ਦੇ ਵਿੱਚ ਹੋਰ ਖੇਤਰਾਂ ਨੂੰ ਵੀ ਭਾਰੀ ਮੀਂਹ ਜਿਹੜੇ ਮਿਲਣ ਜਾ ਰਹੇ ਨੇ। ਸੋ ਇਹ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਸ਼ੁਕਰੀਆ ਜੀ।